ਸਾਰੇ ਮੁਲਾਜ਼ਮਾਂ ਵੱਲੋਂ ਔਰ ਆਪਣੀ ਸਵੀਪਰ ਯੂਨੀਅਨ ਨਗਰ ਨਿਗਮ ਪਟਿਆਲਾ ਵੱਲੋਂ ਫਿਰ ਤਹਿ ਦਿਲੋਂ ਕੇ ਔਰ ਸੀਨੀਅਰ ਔਰ ਸਾਡੇ ਵਿੱਚ ਜਿਹੜੇ ਸਰਵਿਸ ਤੋਂ
ਸਰਕਾਰ ਹਾਏ ਹਾਏ। ਜਿੰਦਾਬਾਦ ਜਿੰਦਾਬਾਦ।
ਹਾਏ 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 ਹਾਏ। ਝੰਡੇ ਦਾ ਰੰਗ ਹੈ, ਇਹ ਖਤਰੇ ਦੀ ਨਿਸ਼ਾਨੀ ਹੈ ਸਰਕਾਰਾਂ ਵਾਸਤੇ। ਜਦ ਇਹ ਝੰਡੇ ਬੁਲੰਦ ਹੋ ਗਏ ਤਾਂ ਸਰਕਾਰ ਕਿਤੇ ਵੀ ਨਹੀਂ ਟਿਕੇਗੀ। ਪਰ ਥੋੜ੍ਹੇ ਪੰਜਾਬ ਸਰਕਾਰ ਹਾਏ ਹਾਏ। ਮੇਰੀ ਬੇਨਤੀ ਹੈ ਵੀ ਝੰਡਾ ਜਰਾ ਉੱਪਰ ਚੱਕ ਕੇ ਨਾਰਾ ਲਾਓ।
ਮਾਰ ਕੇ ਇਹਨਾਂ ਦਿਓ, ਇਹ ਤੁਹਾਡੇ ਹੌਸਲਾ ਅਫਜ਼ਾਈ ਲਈ ਆਏ ਨੇ, ਤੁਹਾਡੇ ਹੱਕਾਂ ਦੀ ਲੜਾਈ ਲੜਨ ਲਈ ਆਏ ਨੇ। ਸ਼ੰਮੀ ਸੌਦੇ ਜੀ ਬੜੇ ਹੀ ਅੱਛੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਕੇ ਗਏ ਨੇ। ਹੁਣ ਅਸੀਂ
ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋਸ਼ ਮੇਂ ਆਓ। ਹੋਸ਼ ਮੇਂ ਆਓ, ਹੋਸ਼ ਮੇਂ ਆਓ। ਪੰਜਾਬ ਸਰਕਾਰ ਹੋਸ਼ ਮੇਂ ਆਓ। ਹੋਸ਼ ਮੇਂ ਆਓ, ਹੋਸ਼ ਮੇਂ ਆਓ। ਕੱਚੇ ਕੰਮ ਪੱਕੇ ਕਰੋ।
ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਚੇ ਕੰਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਕੇਵਲ ਜੀ, ਕਿੱਦਾਂ ਦੇਖਦੇ ਹੋ, ਸੱਤਾ ਬਣਨ ਵੇਲੇ ਜਿਹੜੇ ਕਰਮਚਾਰੀਆਂ ਦਾ ਬੜਾ ਯੋਗਦਾਨ ਰਿਹਾ ਲੇਕਿਨ ਅੱਜ ਕਰਮਚਾਰੀ ਜਿਹੜੇ ਸੜਕਾਂ ਵਿੱਚ ਉਤਰੇ ਪਏ ਨੇ।
ਜੀ, ਕਰਮਚਾਰੀਆਂ ਨੂੰ ਦੇਖੋ ਲੋੜ ਕੀ ਹੈ ਇਸ ਟਾਈਮ। ਸਭ ਨਾਲੋਂ ਪਹਿਲੀ ਗੱਲ, ਮੰਗਾਂ ਕਿੰਨੀਆਂ ਕੁ ਨੇ ਸਾਡੀਆਂ? ਜਿਹੜੇ ਸਭ ਨਾਲੋਂ ਜਿਹੜੀ ਅਹਿਮ ਹੈ ਉਹ ਡੀਏ, ਮਹਿੰਗਾਈ ਭੱਤਾ ਜਿਹੜਾ ਹੈਗਾ ਸਾਨੂੰ ਦੇਖੋ ਆਪਣਾ ਦਿੱਤਾ ਨਹੀਂ ਜਾ ਰਿਹਾ ਹੈਗਾ, ਜੋ ਕਿ ਸਰਕਾਰ ਨੂੰ ਜਲਦ ਤੋਂ ਜਲਦ ਲਾਗੂ ਕਰਨਾ ਚਾਹੀਦਾ ਹੈਗਾ। ਔਰ ਦੂਜੀ ਗੱਲ ਓਲਡ ਪੈਨਸ਼ਨ ਸਕੀਮ, ਜੋ ਕਿ ਸਾਰੀ ਜਿਹੜੀ ਸਰਕਾਰਾਂ ਨੇ ਸਾਨੂੰ ਵਾਅਦਾ ਕਰਦੀਆਂ ਆ ਰਹੀਆਂ ਨੇ ਕਿ ਹਾਂਜੀ ਓਲਡ ਪੈਨਸ਼ਨ ਸਕੀਮ ਅਸੀਂ ਲਾਗੂ ਕਰਾਂਗੇ। ਬਾਕੀ ਸਟੇਟ ਦੇ ਵਿੱਚ ਹੋ ਰਹੀ ਤਾਂ ਸਾਡੇ ਪੰਜਾਬ 'ਚ ਕਿਉਂ ਨਹੀਂ ਯਾਰ? ਅਸੀਂ ਪੰਜਾਬ ਦੇ ਵਾਸੀ ਹਾਂ ਤੇ ਅਸੀਂ ਹੋਰ ਕਿੱਥੇ ਜਾਵਾਂਗੇ? ਅਸੀਂ ਪੰਜਾਬ ਸਰਕਾਰ ਦੇ ਕੋਲ ਹੀ ਜਾਣਾ ਹੈਗਾ। ਜਦ ਅਸੀਂ ਪੰਜਾਬ ਸਰਕਾਰ ਨੂੰ ਬਣਾਇਆ ਹੈਗਾ, ਅਸੀਂ ਆਪਣੀ ਮੰਗਾਂ ਦੇ ਲਈ ਬਣਾਇਆ ਹੈਗਾ ਵੀ ਚਲੋ ਪੰਜਾਬ ਸਰਕਾਰ ਸਾਡੇ ਹਰੇਕ ਮੁਲਾਜ਼ਮ ਦੀ, ਹਰੇਕ ਵਰਗ ਦੀ ਸੁਣੇਗੀ, ਮਗਰ ਜੋ ਕਿ ਸੁਣੀ ਨਹੀਂ ਜਾ ਰਹੀ ਹੈਗੀ ਆ। ਸੋ ਇਹੀ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਸਾਡੀ ਮੁਲਾਜ਼ਮਾਂ ਦੀ ਮੰਗਾਂ ਬਾਰੇ ਪੂਰਾ ਧਿਆਨ ਦੇਣਾ ਚਾਹੀਦਾ ਹੈਗਾ, ਕਿਉਂਕਿ ਮੁਲਾਜ਼ਮ ਦੀ ਇੱਕ ਅਹਿਮ ਵੋਟ ਹੁੰਦੀ ਹੈ ਜਿਹੜੀ ਕਿ ਆਮ ਜਨਤਾ ਨਾਲੋਂ ਇੱਕ ਦਿਨ ਪਹਿਲਾਂ ਪੈਂਦੀ ਹੈ।
ਸੋ ਇਹੀ ਇੱਕ ਬੇਨਤੀ ਹੈ ਕਿ ਲਗਾਤਾਰ ਅਸੀਂ ਆਪਣਾ ਧਰਨੇ ਮੁਜ਼ਾਹਰੇ ਤੇ ਨਾ ਉਤਰੀਏ, ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਗਾ ਸਾਡੀ ਮੰਗਾਂ ਨੂੰ ਮੰਨ ਲਿੱਤਾ ਜਾਵੇ ਔਰ ਲਾਗੂ ਕੀਤਾ ਜਾਵੇ। ਧੰਨਵਾਦ ਜੀ।
ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਹੈ ਕੋਈ?
ਮੰਤਰੀ ਸਾਹਿਬ ਨਾਲ ਦੇਖੋ ਸਾਡਾ ਐਵੇਂ ਹੈ ਕਿ ਇਹ ਧਰਨੇ ਜਿਹੜੇ ਲੱਗ ਰਹੇ ਨੇ, ਜਿੱਦਾਂ ਹੀ ਕਾਲ ਆਉਂਦੀ ਹੈ ਤਾਂ ਅਸੀਂ ਜ਼ਰੂਰ ਜਾਵਾਂਗੇ। ਅਸੀਂ ਆਪਣਾ ਉਹਨਾਂ ਨੂੰ ਇੱਕ ਲੈਟਰ ਵੀ ਘੱਲਿਆ ਹੋਇਆ ਹੈਗਾ ਤੇ ਉਹ ਮੀਟਿੰਗ ਜਿੱਦਾਂ ਹੀ ਹੁੰਦੀ ਆ ਤਾਂ ਉਹ ਵੀ ਆਪਣਾ ਸਾਰੇ ਮੁਲਾਜ਼ਮਾਂ ਦੇ ਵਿੱਚ, ਉਹ ਸਾਰੇ ਜਨਤਾ ਦੇ ਵਿੱਚ ਆਪਣਾ ਉਹ ਦਿਖਾ ਦਿੱਤਾ ਜਾਏਗਾ।
ਠੀਕ ਹੈ।
ਠੀਕ ਹੈ ਜੀ।
2 ਦਿਨ ਹੋ ਗਏ ਧਰਨਾ ਲਾ ਰਹੇ ਹੋ ਰੈਗੂਲਰ, ਹੈ ਨਾ, ਜਾਂ ਦੂਜਾ ਦਿਨ ਹੋ ਗਿਆ, ਕੋਈ ਪ੍ਰਸ਼ਾਸਨ ਵੱਲੋਂ ਕੋਈ ਗੱਲਬਾਤ ਹੋਈ ਤੁਹਾਡੇ ਨਾਲ, ਕੁਝ ਵੀ ਇੱਦਾਂ ਦਾ ਕੋਈ ਮੈਸੇਜ ਆਇਆ?
ਇੱਦਾਂ ਦਾ ਫਿਲਹਾਲ ਜਿਹੜਾ ਹੈਗਾ ਗਾ ਕੋਈ ਮੈਸੇਜ ਨਹੀਂ ਹੈਗਾ। ਤੇ ਬਾਕੀ ਜਿੱਦਾਂ ਕੱਲ੍ਹ ਦਾ ਆਪਣਾ ਹੁਣ ਸਾਡਾ ਲਾਸਟ ਆ ਜਿਹੜਾ ਹੈਗਾ ਦਿਨ ਉਹ, ਤੇ ਇਹ ਸਾਡੀ 3 ਦਿਨ ਦੀ ਕਾਲ ਸੀ, ਉਹ ਕਾਲ ਦੇ ਉੱਤੇ ਅਸੀਂ ਆਪਣਾ ਖੜ੍ਹੇ ਹਾਂ। ਤੇ ਅੱਗੇ ਅਗਰ ਜੇ ਮੰਨ ਲਓ ਨਹੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਮੈਸੇਜ ਆਉਂਦਾ, ਕਾਲ ਆਉਂਦੀ, ਤਾਂ ਅੱਗੇ ਵਧਾ ਦਿੱਤਾ ਜਾਏਗਾ।
ਲੋਕ ਕਹੋਗੇ ਸ਼ੁਰੂ ਕਹਿ ਦਿਓ ਕਰਦਾ।
ਹਾਂਜੀ ਸਰ, ਕੀ ਨਾਮ ਹੈ ਜੀ?
ਦਰਸ਼ਨ ਸਿੰਘ ਬੇਲੂ ਮਾਜਰਾ।
ਕੀ ਮੰਗ ਹੈ, ਕੀ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ?
ਦੇਖੋ, ਪੰਜਾਬ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਤੀ, ਇਹਨਾਂ ਨੇ ਕਿਸਾਨਾਂ, ਮਜ਼ਦੂਰਾਂ, ਬੇਰੁਜ਼ਗਾਰਾਂ ਨਾਲ ਜਿੱਥੇ ਵਾਅਦੇ ਕੀਤੇ ਤੇ ਉੱਥੇ ਮੁਲਾਜ਼ਮਾਂ ਨਾਲ ਵੀ ਬਹੁਤ ਵਾਅਦੇ ਕੀਤੇ ਤੇ ਵੀ ਤੁਹਾਡੇ ਕੱਚੇ ਕਾਮੇ ਪੱਕੇ ਕਰਾਂਗੇ, ਤੁਹਾਡਾ ਪੇ ਸਕੇਲ, ਹੋਰ ਸਾਡੀਆਂ ਬਹੁਤ ਸਾਰੀਆਂ ਸਾਡੇ ਮੰਗ ਪੱਤਰ 'ਚ ਮੰਗਾਂ ਨੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈਗਾ ਵੀ ਉਹ ਪੰਜਾਬ ਸਰਕਾਰ ਜਿਹੜੀ ਸਾਨੂੰ ਇਹ ਕਹਿੰਦੀ ਸੀ ਤੁਹਾਨੂੰ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਊਗਾ, ਉਹ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਵੀ ਨਹੀਂ ਕਰ ਰਹੀ, ਜਿਸ ਕਰਕੇ ਸਮੁੱਚਾ ਜਿਹੜਾ ਮੁਲਾਜ਼ਮ ਵਰਗ ਆ, ਜਿੱਥੇ ਹੋਰ ਲੋਕ ਆਪਣੀਆਂ ਮੰਗਾਂ ਲਈ ਲੜ ਰਹੇ ਨੇ, ਮੁਲਾਜ਼ਮ ਵੀ ਆਪਣੀਆਂ ਮੰਗਾਂ ਲਈ ਲੜ ਰਹੇ ਨੇ। ਸਾਡੇ ਜਿਹੜੇ ਸਫਾਈ ਕਾਮੇ ਤੇ ਇਹਨਾਂ ਨੇ ਆਪਣੀ ਸਾਂਝੀ ਸੰਘਰਸ਼ ਕਮੇਟੀ ਬਣਾ ਕੇ 3 ਦਿਨਾਂ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ। ਤੇ ਜੇ ਅੱਜ ਦੂਜੇ ਦਿਨ ਦੇ ਵਿੱਚ ਅਸੀਂ ਇਹਨਾਂ ਦੇ ਅੱਜ ਸੰਘਰਸ਼ ਦੀ ਹਮਾਇਤ ਤੇ ਆਏ ਆਂਗੇ ਤੇ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਕੰਧ ਤੇ ਲਿਖਿਆ ਨਾ ਪੜ੍ਹਿਆ ਤਾਂ ਜਿੱਥੇ ਜਿਹੜੀਆਂ ਜ਼ਿਮਨੀ ਚੋਣਾਂ ਆਉਣਗੀਆਂ ਉਹਦੇ ਵਿੱਚ ਵੀ ਵਿਰੋਧ ਕਰਾਂਗੇ, ਮਿਊਨਿਸਪਲ ਚੋਣਾਂ ਦੇ ਵਿੱਚ ਵੀ ਵਿਰੋਧ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹਨ ਦੇਵਾਂਗੇ। ਇਸ ਕਰਕੇ ਵਧੀਆ ਗੱਲ ਇਹੀ ਆ ਵੀ ਮੁਲਾਜ਼ਮਾਂ ਦੀ ਇੱਕ ਇੱਕ ਮੰਗ ਦਾ ਹੱਲ ਕੀਤਾ ਜਾਵੇ, ਜਿਹੜਾ ਮਾਹੌਲ ਆ ਪੰਜਾਬ ਦਾ ਉਹਨੂੰ ਸ਼ਾਂਤ ਕੀਤਾ ਜਾਵੇ। ਜਿਹੜਾ ਪੰਜਾਬ ਦਾ ਸਮੁੱਚਾ ਮੁਲਾਜ਼ਮ ਆ ਉਹਦੇ ਵਿੱਚ ਬਹੁਤ ਰੋਸ ਬੇਚੈਨੀ ਪਾਈ ਜਾ ਰਹੀ ਆ, ਬਹੁਤ ਗੁੱਸਾ ਪਾਇਆ ਜਾ ਰਿਹਾ। ਸਰਕਾਰ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਇਹਨਾਂ ਦੇ ਜਿਹੜਾ ਗੁੱਸਾ ਉਹਦਾ ਟਾਕਰਾ ਕਰਨਾ ਔਖਾ ਹੋ ਜਾਊਗਾ।
ਹਾਂਜੀ ਭਾਈ, ਕੀ ਨਾਮ ਹੈ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਤੇ?
ਮੇਰਾ ਨਾਮ ਸੁਨੀਲ ਕੁਮਾਰ, ਪ੍ਰਧਾਨ ਸਫਾਈ ਸੇਵਕ ਨਗਰ ਨਿਗਮ ਪਟਿਆਲਾ। ਅੱਜ ਸਾਡੇ ਜਿਹੜੇ ਮੁਲਾਜ਼ਮ ਐਕਸ਼ਨ ਕਮੇਟੀ ਸੱਦੇ ਤੇ ਜਿਹੜੀ 3 ਦਿਨ ਦੀ ਜਿਹੜੀ ਕਾਲ ਕੀਤੀ ਗਈ ਹੈ, ਉਸ ਸੰਬੰਧੀ ਅੱਜ ਸਾਡਾ ਜਿਹੜਾ ਦੂਸਰਾ ਦਿਨ ਸੀਗਾ, ਜਿਹੜੀ ਸਾਡੇ ਪਟਿਆਲੇ ਦੇ ਵਿੱਚ ਸਾਂਝੀ ਸੰਘਰਸ਼ ਕਮੇਟੀ ਦੇ ਝੰਡੇ ਥੱਲੇ ਅਸੀਂ ਅੱਜ ਮਤਲਬ ਮੁਲਾਜ਼ਮਾਂ ਦੀ ਮੰਗਾਂ ਸੰਬੰਧੀ ਜਿਹੜਾ ਦੂਸਰਾ ਦਿਨ ਜਿਹੜਾ ਰੋਸ ਰੈਲੀ ਜਿਹੜੀ ਰੱਖੀ ਗਈ ਹੈ ਔਰ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਘੜੇ ਭੰਨ ਜਿਹੜੀ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ। ਸਾਡੇ ਵਿੱਚ ਮਾਨਯੋਗ, ਸਾਡੇ ਬਹੁਤ ਹੀ ਸਤਿਕਾਰਯੋਗ ਦਰਸ਼ਨ ਸਿੰਘ ਬੇਲੂ ਮਾਜਰਾ ਜੀ, ਜੋ ਕਿ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਦੇ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ ਸਾਡੇ ਨਾਲ।
ਜਸਵਿੰਦਰ ਸਿੰਘ ਸੋਦੇ ਜੀ, ਜਿਹੜੇ ਮਤਲਬ ਜੰਗਲਾਤ ਵਿਭਾਗ ਦੇ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਅਸੀਂ ਤਾਂ ਸਵਾਗਤ ਕਰਦੇ ਹਾਂ ਸਮੁੱਚੀ ਸਾਡੀ ਟੀਮ ਦਾ। ਜਿਹੜੇ ਅਗਰ ਸਾਡੇ ਮਤਲਬ ਸਰਕਾਰ ਨੇ ਅੱਗੇ ਵਾਸਤੇ ਕੋਈ ਨਹੀਂ ਸੁਣੀ ਤਾਂ ਅਗਲਾ ਜਿਹੜਾ ਸੰਘਰਸ਼ ਹੈ, ਬੜਾ ਹੀ ਤੇਜ਼ ਜਿਹੜਾ ਸੰਘਰਸ਼ ਹੋਊਗਾ ਸਾਡੇ ਮਿਊਨਿਸਪਲ ਕਾਮਿਆਂ ਵੱਲੋਂ, ਸਮੁੱਚੇ ਸਾਡੇ ਮੁਲਾਜ਼ਮਾਂ ਵੱਲੋਂ।
ਕੀ ਕਹਿਣਾ ਚਾਹੀਦਾ, ਪੰਜਾਬ ਸਰਕਾਰ ਜਦ ਸੱਤਾ ਵਿੱਚ ਆਈ ਸੀ ਤਾਂ ਇੱਕ ਕਿਹਾ ਸੀ ਹਰਾ ਪੈਨ ਚੱਲੂਗਾ, ਲੇਕਿਨ ਧਰਨੇ ਪ੍ਰਦਰਸ਼ਨ ਦਾ ਸਿਲਸਿਲਾ ਜਿਹੜਾ ਵੱਧਦਾ ਜਾ ਰਿਹਾ ਹੈ।
ਦੇਖੋ ਜੀ, ਗੱਲ ਇਹ ਹੈ ਵੀ ਅੱਜ ਤੱਕ ਇਤਿਹਾਸ ਇਸ ਗੱਲ ਦਾ ਗਵਾਹ, ਜਿਹੜੀ ਸਾਡੇ ਮੁਲਾਜ਼ਮ ਜਿੰਨੇ ਵੀ ਜਥੇਬੰਦੀਆਂ ਪੰਜਾਬ ਦੇ ਵਿੱਚ, ਜਿੰਨੇ ਵੀ ਡਿਪਾਰਟਮੈਂਟਾਂ ਵੱਲੋਂ ਇੱਕ ਬਹੁਤ ਵੱਡੀ ਸਰਕਾਰ ਤੇ ਬਹੁਤ ਵੱਡੀ ਇੱਕ ਉਮੀਦ ਸੀਗੀ, ਜਿਸ ਕਰਕੇ ਜਿਹੜੇ ਸਾਡੇ ਇੱਥੇ ਪੰਜਾਬ ਦੇ ਵਿੱਚ 92 ਐਮਐਲਏ ਆਮ ਆਦਮੀ ਪਾਰਟੀ ਕੇ ਜਿੱਤ ਕੇ ਆਏ ਸੀਗੇ, ਪਰ ਜਿਹੜੀ ਜੋ ਅਸੀਂ ਸੋਚਿਆ ਦਿਆ ਉਹਨਾਂ ਦੇ ਅੱਜ ਤੱਕ ਇਹ ਜਿਹੜੇ ਹੈਗੇ ਨਹੀਂ ਖਰੇ ਉਤਰੇ। ਇਸ ਕਰਕੇ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਜਥੇਬੰਦੀਆਂ ਨੇ ਅੱਜ ਸਰਕਾਰ ਦੇ ਖਿਲਾਫ ਹੈ, ਕਿਉਂਕਿ ਜਿਸ ਤਰੀਕੇ ਨਾਲ ਸਾਡੇ 1/1/2004 ਤੋਂ ਬਾਅਦ ਜਿਹੜੀ ਪੈਨਸ਼ਨ ਬੰਦ ਕੀਤੀ ਹੈ, ਸਾਨੂੰ ਬਹੁਤ ਵੱਡੀ ਉਮੀਦ ਸੀਗੀ ਕਿ ਜਿਹੜੀ ਓਪੀਐਸ ਪੈਨਸ਼ਨ ਜਿਹੜੀ ਉਹ ਲਾਗੂ ਕੀਤੀ ਜਾਊਗੀ, ਪਲੱਸ ਜਿਹੜੇ ਸਾਡੇ ਸਿਪਾਹੀ ਮਤਲਬ ਕੱਚੇ ਕਾਮੇ ਨੇ ਉਹਨਾਂ ਨੂੰ ਪਹਿਲ ਕੇ ਆਧਾਰ ਤੇ ਪੱਕੇ ਕਰਨ ਦਾ ਇਹਨਾਂ ਨੇ ਵਾਅਦਾ ਕੀਤਾ ਸੀ, ਪਰ ਅੱਜ ਨਹੀਂ, ਜਿਹੜੇ ਇਹਨਾਂ ਦੇ ਵਾਅਦੇ ਜਿਹੜੇ ਉਹ ਖੋਖਲੇ ਨਿਕਲੇ ਨੇ।
ਕੀ ਰਣਨੀਤੀ ਰਹੇਗੀ ਆਉਣ ਵਾਲੇ
ਹੁਣ ਜਿਹੜੇ ਅਗਲੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਐਮਸੀ ਦੇ ਇਲੈਕਸ਼ਨ ਵੀ ਹੋਣ ਜਾ ਰਹੇ ਨੇ, ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਪਤਾ ਲੱਗ ਜਾਊਗਾ, ਕਿਉਂਕਿ ਸਾਰੇ ਜਿੰਨੇ ਵੀ ਜਥੇਬੰਦੀਆਂ ਦੇ ਮੁਲਾਜ਼ਮ ਨੇ ਉਹ ਇਹਨਾਂ ਦੇ ਖਿਲਾਫ ਨੇ। ਅਸੀਂ ਇਹਨਾਂ ਨੂੰ ਹਰਾਵਾਂਗੇ, ਜੇ ਜਿਤਾ ਸਕਦੇ ਤਾਂ ਹਰਾਵਾਂਗੇ ਅਸੀਂ।